ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਹੁਣ ਆਉਂਦੇ ਜਿਹੜੇ 6 ਜੂਨ ਤੋਂ ਲੈ ਕੇ 10 ਜੂਨ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ, ਕਿਉਂਕਿ ਲਗਾਤਾਰ ਮੌਸਮ ਵਿਭਾਗ ਵੱਲੋਂ ਤਗੜੀ ਗਰਮੀ ਪੈਣ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਅਲਰਟ ਦਾ ਮਤਲਬ ਇਹ ਹੈ ਕਿ ਹੁਣ ਪਿਛਲੇ ਰਿਕਾਰਡ ਗਰਮੀ ਤੋੜਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਲਗਾਤਾਰ ਜੂਨ ਮਹੀਨੇ ਦੇ ਪਹਿਲੇ 3-4 ਦਿਨਾਂ ਵਿੱਚ ਇੱਕ ਤੋਂ ਦੋ ਛੋਟੇ ਸਪੈਲ ਲੱਗੇ ਨੇ ਮੀਂਹ ਦੇ, ਜਿਸ ਦੇ ਕਾਰਨ ਗਰਮੀ ਅੰਡਰ ਕੰਟਰੋਲ ਹੈ। ਗਰਮੀ ਨੇ ਉਹ ਰੂਪ ਨਹੀਂ ਦਿਖਾਇਆ ਜੋ ਜੇਠ ਹਾੜ ਦੀਆਂ ਗਰਮੀਆਂ ਦਿਖਾਉਂਦੀਆਂ ਨੇ, ਕਿਉਂਕਿ ਇਸ ਸਾਲ ਮੌਸਮ ਵਿਭਾਗ ਵੱਲੋਂ ਵੀ ਮੰਨਿਆ ਗਿਆ ਕਿ ਪਿਛਲੇ 40 ਸਾਲਾਂ ਦਾ ਰਿਕਾਰਡ ਟੁੱਟਿਆ। ਜੂਨ ਮਹੀਨੇ ਵਿੱਚ ਇੰਨੀ ਘੱਟ ਗਰਮੀ ਕਦੀ ਨਹੀਂ ਦੇਖੀ ਗਈ। ਤੇ ਹੁਣ ਆਉਂਦੇ ਜਿਹੜੇ ਦਿਨ ਨੇ, 5 ਤੋਂ 6 ਦਿਨ, ਇਹਨਾਂ ਵਿੱਚ ਕੜਾਕੇ ਦੀ ਗਰਮੀ ਪਵੇਗੀ, ਲੂ ਵਰਗੇ ਹਾਲਾਤ ਬਣਨਗੇ, ਹਾਲਾਤ ਕੰਟਰੋਲ ਤੋਂ ਬਾਹਰ ਹੁੰਦੇ ਦਿਖਾਈ ਦੇਣਗੇ, ਕਿਉਂਕਿ ਮੌਸਮ ਜਿਹੜਾ ਹੈ ਉਹ ਹੁਣ ਵਿਗੜਦਾ ਹੋਇਆ ਦਿਖਾਈ ਦੇਵੇਗਾ, ਜਿਹਦੇ ਮੱਦੇਨਜ਼ਰ ਹੁਣ ਸਾਨੂੰ ਇੱਕ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਤੋਂ ਬਾਹਰ ਹੁੰਦੇ ਦਿਖਾਈ ਦੇਣਗੇ। ਤਾਪਮਾਨ ਵਧੇਗਾ, ਗਰਮੀ ਵਧੇਗੀ, ਲੂ ਵਧੇਗੀ, ਹਵਾਵਾਂ ਦੇ ਵਿੱਚ ਵੀ ਤਪਸ਼ ਵੱਧਦੀ ਹੋਈ ਦਿਖਾਈ ਦੇਵੇਗੀ। ਕਿਹੜੇ ਕਿਹੜੇ ਦਿਨ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਕੀਤਾ ਗਿਆ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕਲੀਅਰ ਹੈ, ਕੋਈ ਵੀ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ, ਜਿਸ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਕੋਈ ਮੀਂਹ ਜਾਂ ਕੋਈ ਹੋਰ ਅਜਿਹੀ ਘਟਨਾ ਹੁੰਦੀ ਦਿਖਾਈ ਦੇ ਰਹੀ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹੁਣ ਤਾਪਮਾਨ ਵਧੇਗਾ, ਗਰਮੀ ਵਧੇਗੀ, ਲੂ ਵਰਗੇ ਹਾਲਾਤ ਪੈਦਾ ਹੋਣਗੇ। ਹੁਣ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਕੀਤਾ ਗਿਆ ਆਉਂਦੇ ਦਿਨਾਂ ਬਾਰੇ, ਉਹ ਅਲਰਟ ਦੇਖ ਲਾਂਗੇ ਤੇ ਨਾਲ ਦੀ ਨਾਲ ਦਿਨਾਂ ਦੇ ਹਿਸਾਬ ਨਾਲ ਜ਼ਿਲ੍ਹੇ ਵਾਈਜ਼ ਦੱਸਾਂਗੇ। ਵੀਡੀਓ ਸਕਿਪ ਨਾ ਕਰਿਓ। ਹੁਣ ਦੇਖਦੇ ਹਾਂ ਕੀ ਅਲਰਟ ਜਾਰੀ ਹੋਇਆ ਜੀ। ਮੌਸਮ ਵਿਭਾਗ ਦਾ ਜੋ ਤਾਜ਼ਾ ਅਲਰਟ ਹੈ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਆਪਾਂ 6 ਤੋਂ 10 ਜੂਨ ਦੀ ਗੱਲ ਕਰਾਂਗੇ ਜੀ। ਜਿਹਦੇ ਵਿੱਚ 6 ਜੂਨ ਤੋਂ 10 ਜੂਨ 2025 ਪੰਜਾਬ ਦਾ ਮੌਸਮ ਡਰਾਈ ਦੱਸਿਆ ਗਿਆ। ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ 6 ਜੂਨ ਤੋਂ ਲੈ ਕੇ ਲਗਾਤਾਰ 10 ਜੂਨ ਮੌਸਮ ਡਰਾਈ ਹੈ। ਇਸ ਡਰਾਈ ਮੌਸਮ ਦੇ ਕਾਰਨ ਪੰਜਾਬ ਦੇ ਵਿੱਚ 6 ਅਤੇ 7 ਤਰੀਕ ਨੂੰ ਥੋੜ੍ਹਾ ਜਿਹਾ ਤਾਪਮਾਨ ਵਧੇਗਾ, ਕਿਉਂਕਿ ਫਿਲਹਾਲ ਜਿਹੜੇ ਤਾਪਮਾਨ ਨੇ ਉਹ 35 ਡਿਗਰੀ ਤੋਂ ਥੱਲੇ ਹੈ। ਬਹੁਤੇ ਇਲਾਕਿਆਂ ਵਿੱਚ ਤਾਂ ਸਵੇਰ ਦਾ ਤਾਪਮਾਨ 20-22 ਡਿਗਰੀ ਤੱਕ ਪਹੁੰਚ ਗਿਆ। ਹੁਣ ਦਿਨ ਦੇ ਵੇਲੇ ਮੈਕਸੀਮਮ ਤਾਪਮਾਨ ਜਿਹੜਾ 6 ਅਤੇ 7 ਜੂਨ ਨੂੰ ਹੈ, ਉਹ 35, 26, 35 ਤੋਂ 36, 37 ਡਿਗਰੀ ਤੱਕ ਹੀ ਦੇਖਣ ਨੂੰ ਮਿਲੇਗਾ। ਫਿਲਹਾਲ ਇੰਨੀ ਗਰਮੀ ਨਹੀਂ ਪਵੇਗੀ ਪਹਿਲੇ 2 ਦਿਨ, ਕਿਉਂਕਿ ਹਾਲੇ 4 ਤਰੀਕ ਨੂੰ ਜੋ ਤਕੜਾ ਮੀਂਹ ਦਾ ਸਪੈਲ ਲੱਗਿਆ, ਉਸ ਦੇ ਕਾਰਨ 2 ਕੁ ਦਿਨ ਮੌਸਮ ਠੰਡਾ ਰਹੇਗਾ। ਪਰ ਜਿਵੇਂ ਹੀ 6-7 ਤਰੀਕ ਲੰਘਦੀ ਹੈ ਤਾਂ 8-9 ਤਰੀਕ ਨੂੰ ਉੱਤਰ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਪੱਛਮ ਦੀ ਹਵਾ ਜਦੋਂ ਵੀ ਆਉਂਦੀ ਹੈ, ਅਸੀਂ ਦੇਖਦੇ ਹਾਂ ਕਿ ਹਵਾ ਦੇ ਨਾਲ ਗਰਮ ਹਵਾਵਾਂ ਆਉਂਦੀਆਂ ਨੇ। ਦਿਨ ਦੇ ਵੇਲੇ ਗਰਮੀ ਵੱਧ ਜਾਂਦੀ ਹੈ, ਰਾਤ ਦੇ ਵੇਲੇ ਬੇਸ਼ੱਕ ਥੋੜ੍ਹੀ ਜਿਹੀ ਠੰਡ ਦਾ ਅਹਿਸਾਸ ਹੁੰਦਾ ਹੈ, ਪਰ ਦਿਨ ਦੇ ਵੇਲੇ ਗਰਮੀ ਵਧਣ ਦੇ ਨਾਲ ਮੌਸਮ ਜਿਹੜਾ ਹੈ ਉਹ ਖੁਸ਼ਕ ਹੋ ਜਾਂਦਾ ਹੈ, ਲੂ ਵਰਗੇ ਹਾਲਾਤ ਹੋ ਜਾਂਦੇ ਨੇ ਅਤੇ ਜਿਹੜੀਆਂ ਖੁਸ਼ਕ ਹਵਾਵਾਂ ਚੱਲਦੀਆਂ ਨੇ ਉਹ ਕਿਤੇ ਨਾ ਕਿਤੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਅਤੇ ਪਸ਼ੂ ਪੰਛੀਆਂ ਨੂੰ ਤੰਗ ਕਰਦੀਆਂ ਨੇ, ਜੋ ਸਾਨੂੰ 8-9 ਤੋਂ ਲਗਾਤਾਰ ਹੁਣ ਅਜਿਹੀਆਂ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਕਾਰਨ ਤਾਪਮਾਨ ਜਿਹੜੇ ਨੇ ਅਸੀਂ ਉਮੀਦ ਕਰ ਰਹੇ ਹਾਂ ਕਿ 43-44 ਡਿਗਰੀ ਤੱਕ ਪਹੁੰਚਦੇ ਹੋਏ ਦਿਖਾਈ ਦੇਣਗੇ, ਜੋ ਕਿ ਇੱਕ ਚੰਗਾ ਸੰਕੇਤ ਨਹੀਂ ਹੈ ਕਿ ਗਰਮੀ ਵਧਣ ਦਾ, ਜਿਸ ਦੇ ਨਾਲ ਉਮੀਦ ਇਹੀ ਜਾਗ ਰਹੀ ਹੈ ਕਿ ਲੂ ਦੇ ਹਾਲਾਤ ਬਣਨਗੇ, ਪੰਜਾਬ ਦੇ ਵਿੱਚ ਗਰਮੀ ਵਧੇਗੀ, ਜਿਸ ਦੇ ਸਿੱਟੇ ਵਜੋਂ ਬਹੁਤ ਜ਼ਿਆਦਾ ਸਾਨੂੰ ਹੁਣ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਫਿਰ 10 ਤਰੀਕ ਦੀ ਅਗਰ ਗੱਲ ਕੀਤੀ ਜਾਵੇ, 10 ਜੂਨ ਨੂੰ, 10 ਜੂਨ ਨੂੰ ਹੋਰ ਜ਼ਿਆਦਾ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਤਾਂ ਤਾਪਮਾਨ 47-48 ਡਿਗਰੀ ਤੱਕ ਵੀ ਜਾ ਸਕਦਾ ਹੈ, ਕਿਉਂਕਿ ਜੋ ਹਾਲਾਤ ਬਣਨਗੇ 8 ਅਤੇ 9 ਜੂਨ ਨੂੰ, ਕਿਉਂਕਿ ਲਗਾਤਾਰ ਗਰਮੀ ਇਕੱਠੀ ਹੁੰਦੀ ਰਹੇਗੀ, ਕੋਈ ਮੀਂਹ ਦੇ ਹਾਲਾਤ ਨਹੀਂ ਹਨ, ਪੱਛਮ ਦੀ ਹਵਾ ਲਗਾਤਾਰ ਚੱਲੇਗੀ ਤੇ ਜਦੋਂ ਤੱਕ ਪੂਰਬ ਦੀ ਹਵਾ ਦੀ ਵਾਪਸੀ ਹੋਵੇਗੀ ਉਦੋਂ ਤੱਕ ਤਾਂ ਮੌਸਮ ਬਹੁਤ ਜ਼ਿਆਦਾ ਡਰਾਈ, ਖੁਸ਼ਕ ਹੋ ਜਾਵੇਗਾ, ਜਿਸ ਦੇ ਨਾਲ ਕੜਾਕੇ ਦੀ ਗਰਮੀ ਪੈਣੀ ਸ਼ੁਰੂ ਹੋ ਜਾਵੇਗੀ। ਦਿਨ ਦੇ ਵੇਲੇ ਆਪਾਂ ਗੱਲ ਕਰੀਏ ਤਾਂ ਦੁਪਹਿਰ 11 ਵਜੇ ਤੋਂ ਲੈ ਕੇ 3-4 ਵਜੇ ਤੱਕ ਬਾਹਰ ਨਿਕਲਣਾ ਮੁਸ਼ਕਲ ਹੋ ਜਾਵੇਗਾ। ਅਸੀਂ ਤੁਹਾਡੇ ਸਾਹਮਣੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ। ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਬੱਚੇ ਖੇਲਣ ਦੀ ਜਿੱਦ ਕਰਦੇ ਨੇ, ਬਾਹਰ ਜਾਣ ਦੀ ਜਿੱਦ ਕਰਦੇ ਨੇ, ਤਾਂ ਉਹਨਾਂ ਨੂੰ ਵਰਜੋ, ਬਾਹਰ ਜਾਣ ਤੋਂ ਰੋਕੋ। ਹੋ ਸਕੇ ਜਿੰਨਾ ਵੀ ਗਲੂਕੋਜ਼ ਪਾਣੀ ਦੇ ਵਿੱਚ ਘੋਲ ਕੇ ਪਿਲਾ ਸਕੋ ਉਹ ਪਿਲਾਓ, ਨਿੰਬੂ ਪਾਣੀ ਪੀਓ, ਠੰਡੀਆਂ ਚੀਜ਼ਾਂ ਖਾਓ, ਫਲ ਫਰੂਟ ਜਿਹੜੇ ਸੀਜ਼ਨਲ ਨੇ ਉਹ ਖਾਓ, ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਪਸ਼ੂ ਜਿੰਨੇ ਵੀ ਅਵਾਰਾ ਪਸ਼ੂ ਪੰਛੀ ਹੁੰਦੇ ਨੇ ਉਹਨਾਂ ਦੇ ਲਈ ਤੁਸੀਂ ਅਗਰ ਛੋਟਾ ਜਿਹਾ ਕਦਮ ਹੋ ਸਕੇ ਤਾਂ ਬਾਹਰ ਆਪਣੇ ਘਰ ਦੇ ਬਾਊਂਡਰੀ ਦੇ ਉੱਪਰ, ਗੇਟ ਦੇ ਬਾਹਰ ਥੋੜ੍ਹਾ ਬਹੁਤਾ ਪਾਣੀ ਭਰ ਕੇ ਰੱਖੋ ਤਾਂ ਕਿ ਉਹਨਾਂ ਨੂੰ ਵੀ ਜੋ ਪਾਣੀ ਮਿਲ ਸਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਾਣੀ ਦੀ ਬਹੁਤ ਘਾਟ ਮਹਿਸੂਸ ਹੁੰਦੀ ਹੈ। ਖਾਸ ਤੌਰ 'ਤੇ ਜਿਹੜੇ ਅਵਾਰਾ ਪਸ਼ੂ ਪੰਛੀ ਹੁੰਦੇ ਨੇ, ਕੁਦਰਤੀ ਜਾਨਵਰ ਹੁੰਦੇ ਨੇ, ਇਹਨਾਂ ਨੂੰ ਕੁਦਰਤੀ ਸਰੋਤ ਜਿਹੜੇ ਹੁੰਦੇ ਨੇ, ਜਿਵੇਂ ਨਾਲੇ ਹੁੰਦੇ ਨੇ ਜਾਂ ਕੋਈ ਹੋਰ ਹੁੰਦੇ ਨੇ, ਉਹਨਾਂ ਵਿੱਚ ਪਾਣੀ ਸੁੱਕ ਜਾਂਦਾ, ਤਾਂ ਤੁਸੀਂ ਇਨਸਾਨ ਹੋਣ ਦੇ ਨਾਤੇ ਇੰਨੀ ਕੁ ਮਦਦ ਜ਼ਰੂਰ ਕਰ ਸਕਦੇ ਹੋ। ਇਹ ਮੇਰੀ ਰਿਕੁਐਸਟ ਸੀ ਤੁਹਾਡੇ ਸਾਹਮਣੇ। ਬਾਕੀ ਤੁਸੀਂ ਵੀ ਚੈਨਲ ਸਾਡਾ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਦੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਜ਼ਰੂਰ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਸੀਂ ਮਿਸ ਨਾ ਕਰ ਸਕੋ। ਆਉਂਦੀਆਂ ਜਾਣਕਾਰੀਆਂ ਲੈ ਕੇ ਤੁਹਾਨੂੰ ਜਲਦ ਮਿਲਾਂਗੇ, ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। Weather by Saminder ਤੇ YouTube channel ਸਾਡਾ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।